ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਕੁਲਜੀਤ ਮਹਾਰਾਜ ਕੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਵਧੀਆ ਕੱਦ ਕਾਠ ਵਾਲੀ ਤੇ HF cross ਆਪਾਂ ਤੁਹਾਨੂੰ ਗਾਂ ਦਿਖਾ ਰਹੇ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਕਿਹੜਾ ਸੂਆ ਇਹ ਸੂੰਦੀ ਹੈ, ਕਿੰਨਾ ਕੁ ਇਹਦਾ ਦੁੱਧ ਕੱਢਿਆ ਵਾ ਤੇ ਕੀ ਇਹਦਾ ਰੇਟ ਹੈ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਪਹਿਲਾਂ ਤਾਂ?
ਬਹੁਤ ਵਧੀਆ ਭਰਾ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਆਪਣਾ ਇਹ ਜਿਹੜਾ ਘਰ ਹੈ, ਪਿੰਡ ਦੇ ਕਿੱਥੇ ਜੇ ਘਰ ਆ ਪਹਿਲਾਂ ਤਾਂ?
ਇਹ ਮੱਲੇ ਵਾਲੀ ਸੜਕ ਤੇ ਗੁਰਦੁਆਰਾ ਬਾਬਾ ਠਾਕਰ ਸਿੰਘ ਦੇ ਬਿਲਕੁਲ ਨਾਲ।
ਮੱਲੇ ਵਾਲੀ ਸੜਕ ਮੁੜਨ ਸਾਰ ਤੀਜਾ ਚੌਥਾ ਘਰ ਹੈ ਹਨਾ?
ਹਾਂ, ਹਾਂਜੀ ਹਾਂਜੀ।
ਠੀਕ ਹੈ। ਇਹ ਗਾਂ ਦਾ ਸੂਆ ਕਿਹੜਾ ਹੋਊ?
ਤੀਜਾ ਸੂਆ ਜੀ।
ਤੀਜਾ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ 8 ਦਿਨ ਰਹਿੰਦੇ ਆ ਜੀ।
8 ਦਿਨ।
ਹਾਂਜੀ, ਡੇਟ ਮੁਤਾਬਕ।
ਕਿੰਨਾ ਕੁ ਦੁੱਧ ਦਿੱਤਾ ਬਾਈ ਜੀ ਸਹੀ?
20 ਪਲੱਸ ਦਿੱਤਾ ਜੀ।
20 ਪਲੱਸ।
ਹਾਂਜੀ।
ਰੇਟ ਕੀ ਕਰਤਾ ਜੀ?
ਰੇਟ 80,000 ਹੈ।
ਤੋਰਿਓ ਇੱਕ ਵਾਰੀ। 20 ਪਲੱਸ ਮਿੱਤਰੋ ਦੁੱਧ ਦਿੱਤਾ ਵਾ, ਦੂਜੇ ਸੂਏ ਤੀਜੇ ਸੂਏ ਸੂਣੀ ਹੈ ਤੇ ਮੇਰਾ ਅੰਦਾਜ਼ਾ ਵੀ ਹਜੇ 5-4 ਦਿਨ ਘੱਟੋ ਘੱਟ ਲੈਂਦੀ ਆ। ਢਿੱਲਾਂ ਵਾਲ ਮਿੱਤਰੋ ਹਜੇ ਬਹੁਤ ਪਏ ਨੇ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਤੁਸੀਂ ਸੰਪਰਕ। ਬਾਈ ਦਾ ਜਿਹੜਾ ਘਰ ਆ, ਫੇਰ ਆਪਾਂ ਕਹਿੰਦੇ ਆ ਵੀ ਪਿੰਡ ਘਣੀਆਂ, ਮੱਲਾ ਰੋਡ ਤੇ ਗੁਰਦੁਆਰੇ ਦੇ ਬਿਲਕੁਲ ਨੇੜੇ। ਰੇਟ ਆਪਾਂ ਸਹੀ ਸਹੀ ਕੀ ਕਰਨਾ ਜੀ?
ਮਾਣ ਤਾਣ ਕਰਦਾ ਜੀ।
80 ਚੋਂ ਮਾਣ ਤਾਣ 80 ਚੋਂ ਹੋ ਜਾਊਗਾ ਮਿੱਤਰੋ।
ਹਾਂਜੀ।
ਫੋਨ ਨੰਬਰ ਦੱਸ ਦਿਓ ਜੀ ਆਪਣਾ।
98768
98768 34642।
34642। ਹਾਂਜੀ।
ਧੰਨਵਾਦ।